ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਕੇ ਵੀ ਕੁਝ ਲੋਕ ਆਪਣੀ ਗੰਦੀਆਂ ਕਰਤੂਤਾਂ ਤੋਂ ਬਾਜ਼ ਨਹੀਂ ਆਉਂਦੇ। ਮੈਂ ਸਵੇਰ ਦੇ ਤਕਰੀਬਨ 8-10 ਇਹਨਾਂ ਗੁੰਡਿਆਂ ਦੇ ਟੋਲਿਆਂ ਨੂੰ, ਮੈਂ ਇਹਨਾਂ ਨੂੰ ਫਤਿਹਗੜ੍ਹ ਸਾਹਿਬ ਆਉਣ ਵਾਲੀ ਸੰਗਤ ਨਹੀਂ ਕਹਾਂਗਾ, ਗੁੰਡਿਆਂ ਦੇ ਟੋਲੇ ਕਹਾਂਗਾ। ਕਿਹਨਾਂ ਨੂੰ? ਜਿਹੜੇ ਟੋਲੇ ਬਣਾ ਕੇ, ਝੁੰਡ ਬਣਾ ਕੇ ਘੁੰਮਦੇ ਨੇ ਤੇ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਹੋਏ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ। ਮੈਂ ਕਈ ਇਹਨਾਂ ਗੁੰਡਿਆਂ ਦੇ ਟੋਲਿਆਂ ਨੂੰ ਅੱਜ ਰੋਕਿਆ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਪਿਆਰਿਓ, ਤੁਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਹੋ, ਇੱਥੇ ਵੀ ਆ ਕੇ ਤੁਸੀਂ ਗੰਦ ਪਾ ਰਹੇ ਹੋ। ਆਪਣੇ ਪਿੰਡ ਦੇ ਵਿੱਚ ਤੁਸੀਂ ਗੰਦ ਪਾਉਂਦੇ ਹੋ, ਆਪਣੇ ਘਰ ਦੇ ਵਿੱਚ ਤੁਸੀਂ ਗੰਦ ਪਾਉਂਦੇ ਹੋ, ਤੁਹਾਨੂੰ ਮੁਬਾਰਕ ਹੈ, ਤੁਸੀਂ ਆਪਣੇ ਘਰ ਜਿੰਨਾ ਮਰਜ਼ੀ ਗੰਦ ਪਾਓ, ਪਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਕੇ ਤੁਸੀਂ ਗੰਦ ਪਾ ਰਹੇ ਹੋ, ਸ਼ਰਮ ਆਉਣੀ ਚਾਹੀਦੀ ਹੈ। ਉਲਟਾ ਜਦੋਂ ਉਹਨਾਂ ਨੂੰ ਇਹ ਗੱਲ ਸਮਝਾਓ, ਉਹ ਖਿੜ ਖਿੜ ਕੇ ਹੱਸਦੇ ਨੇ। ਕਈ ਤਾਂ ਇਹ ਕਹਿੰਦੇ, ਬਾਈ ਸਾਡੀ ਤਾਂ ਜ਼ੁਬਾਨ ਤੇ ਚੜ੍ਹੀ ਹੋਈ ਹੈ। ਜੇ ਤੁਹਾਡੀ ਜ਼ੁਬਾਨ ਤੇ ਗੰਦਗੀ ਚੜ੍ਹੀ ਹੋਈ ਹੈ ਤੇ ਉਹਨੂੰ ਸੁਧਾਰਨਾ ਤੁਸੀਂ ਹੈ, ਕਿਸੇ ਹੋਰ ਨੇ ਹੈ? ਤੁਹਾਨੂੰ ਸਮਝਾ ਰਹੇ ਹਾਂ, ਆਪਣੀ ਗਲਤੀ ਨੂੰ ਸਮਝੋ ਤੇ ਸੁਧਾਰੋ। ਇੱਕ ਬੇਬੇ ਮਿਲੀ ਮੈਨੂੰ, ਉਹ ਕਹਿੰਦੀ, ਪੁੱਤ, ਇਹ ਲੋਕ ਨਹੀਂ ਸੁਧਰ ਸਕਦੇ। ਕਹਿੰਦੀ, ਇਹ ਤਾਂ ਦਾਰੂ ਪੀ ਕੇ ਸਾਨੂੰ ਬਹੁਤ ਹੀ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ। ਤੂੰ ਤਾਂ ਥੋੜ੍ਹੀ ਜਿਹੀ ਗੱਲ ਸੁਣ ਕੇ ਤੈਨੂੰ ਔਖਾ ਲੱਗ ਗਿਆ ਨਾ, ਅਸੀਂ ਤਾਂ ਬਹੁਤ ਸਾਰੀਆਂ ਗੱਲਾਂ ਸੁਣਦੇ ਹਾਂ ਨਾ ਤੋਂ ਪਿੰਡਾਂ ਦੇ ਵਿੱਚ। ਇਹ ਹਾਲ ਨੇ ਕੁਝ ਪਿੰਡਾਂ ਦੇ। ਮੈਂ ਇਹ ਨਹੀਂ ਕਹਿੰਦਾ ਸਾਰੇ ਪਾਸੇ ਇਹੋ ਜਿਹੇ ਨੇ ਜਾਂ ਸਾਰੇ ਇਹੋ ਜਿਹੇ ਹੈਗੇ ਨੇ, ਲੇਕਿਨ ਬਹੁਤਾਤ ਸਾਨੂੰ ਆਹ ਚੀਜ਼ ਦੇਖਣ ਨੂੰ ਮਿਲ ਰਹੀਆਂ ਨੇ। ਮੈਨੂੰ ਕਈ ਭੈਣਾਂ ਦੇ ਕਮੈਂਟ ਵੀ ਆਏ ਨੇ, ਮੈਸੇਜ ਵੀ ਆਏ ਨੇ ਕਿ ਵੀਰ ਜੀ, ਜਿਹੜਾ ਤੁਸੀਂ ਮੁਹਿੰਮ ਚਲਾਈ ਹੋਈ ਹੈ ਪੰਜਾਬ ਦੇ ਵਿੱਚ ਗਾਲਾਂ ਬੰਦ ਕਰਨ ਦੀ ਅਤੇ ਦਾਰੂ ਬੰਦ ਕਰਨ ਦੀ, ਸ਼ਰਾਬ ਬੰਦ ਕਰਨ ਦੀ, ਤੁਹਾਡੀ ਮੁਹਿੰਮ ਬਹੁਤ ਵਧੀਆ ਹੈ, ਪਰ ਤੁਹਾਨੂੰ ਸੱਚ ਦੱਸੀਏ, ਅਸੀਂ ਦੁਖੀ ਬਹੁਤ ਆ ਇਹਨਾਂ ਚੀਜ਼ਾਂ ਤੋਂ। ਸਾਡੇ ਆਦਮੀ ਘਰ ਦੇ ਦਾਰੂ ਪੀਂਦੇ ਨੇ ਤੇ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ ਤੇ ਗਾਲਾਂ ਕੱਢ ਕੇ ਸਾਨੂੰ ਮਾਰਦੇ ਕੁੱਟਦੇ ਵੀ ਹੈਗੇ ਨੇ। ਇਹ ਹਾਲਾਤ ਨੇ ਕਈ ਪਿੰਡਾਂ ਦੇ। ਇਹ ਸੁਧਾਰ ਕਿਸੇ ਬਾਹਰ ਵਾਲੇ ਬੰਦੇ ਨੇ ਨਹੀਂ ਕਰਨੀ, ਅਸੀਂ ਆਪ ਕਰਨੀ ਹੈ। ਤੁਹਾਡੇ ਪਿੰਡ ਦਾ, ਤੁਹਾਡੇ ਘਰ ਦਾ ਕੀ ਮਾਹੌਲ ਹੈ, ਮੈਨੂੰ ਨਹੀਂ ਪਤਾ, ਪਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਕੇ ਇੱਥੇ ਤਾਂ ਆਪਾਂ ਆਪਣੇ ਆਪ ਨੂੰ ਥੋੜ੍ਹਾ ਸੁਧਾਰ ਲਈਏ ਨਾ। ਮਤਲਬ ਇੱਥੇ ਅਸੀਂ ਡਰਾਮੇ ਕਰਨ ਵਾਸਤੇ ਆਏ ਹਾਂ ਕਿ ਇੱਥੇ ਵੀ ਗੁੰਡਾਗਰਦੀ ਕਰਨ ਵਾਸਤੇ ਆਏ ਹਾਂ, ਇੱਥੇ ਵੀ ਗਾਲੀ ਗਲੋਚ ਕਰਨ ਵਾਸਤੇ ਆਏ ਹਾਂ? ਬਹੁਤ ਸਾਰੇ ਮੈਨੂੰ ਵੀਰ ਮਿਲੇ, ਉਹਨਾਂ ਦੇ ਅੰਦਰ ਇੰਨੀ ਸ਼ਰਧਾ ਸੀ, ਉਹ ਕਹਿੰਦੇ, ਵੀਰ ਜੀ, ਅਸੀਂ ਉਸ ਸਥਾਨ ਤੇ ਜਾਣਾ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਸ਼ਰਧਾ ਵਾਲੇ ਵੀਰ ਵੀ ਬਹੁਤ ਨੇ, ਪਰ ਗੰਦ ਪਾਉਣ ਵਾਲੇ ਤੁਹਾਨੂੰ ਸਭ ਤੋਂ ਜ਼ਿਆਦਾ ਮਿਲਣਗੇ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਕੇ ਵੀ ਅਸੀਂ ਆਪਣੀਆਂ ਇਹ ਗੰਦੀਆਂ ਕਰਤੂਤਾਂ ਜਿਹੜੀਆਂ ਉਹ ਨਹੀਂ ਸੁਧਾਰ ਰਹੇ। ਤੁਸੀਂ ਖੜ੍ਹ ਜਾਓ, ਕਿਸੇ ਚੌਂਕ ਤੇ ਜਾ ਕੇ ਖੜ੍ਹ ਜਾਓ, ਤੁਸੀਂ 5 ਮਿੰਟ ਦੇ ਅੰਦਰ ਅੰਦਰ ਦੇਖੋਗੇ ਇਹੋ ਜਿਹੇ ਵੀਰ ਇੱਥੇ ਘੁੰਮਦੇ ਨਜ਼ਰ ਆਉਣਗੇ ਤੁਹਾਨੂੰ, ਜਿਹੜੇ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਹੋਣ। ਇਹ ਹਾਲ ਹੈ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਏ ਹੋਏ ਕੁਝ ਲੋਕਾਂ ਦਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਕੁਝ ਲੋਕਾਂ ਦਾ। ਉਹਨਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ, ਭਾਈ, ਕੁਝ ਤਾਂ ਸ਼ਰਮ ਕਰੋ, ਤੁਸੀਂ ਸ਼ਹੀਦੀ ਦਿਹਾੜੇ ਤੇ ਆਏ ਹੋਏ ਹੋ ਤੇ ਕਰਤੂਤਾਂ ਤੁਸੀਂ ਕੀ ਕਰ ਰਹੇ ਹੋ? ਮੇਰੇ ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਕੁਝ ਨਾ ਕਰੋ। ਤੁਸੀਂ ਆਓ, ਇੱਥੇ ਇਤਿਹਾਸ ਪੜ੍ਹੋ, ਲੰਗਰ ਛਕੋ, ਦਰਸ਼ਨ ਦੀਦਾਰੇ ਕਰੋ, ਇਤਿਹਾਸ ਤੋਂ ਜਾਣੂ ਹੋਵੋ ਤੇ ਜੋ ਤੁਸੀਂ ਪੜ੍ਹਦੇ ਹੋ, ਸੁਣਦੇ ਹੋ, ਉਹ ਹੋਰਾਂ ਨਾਲ ਵੀ ਸਾਂਝਾ ਕਰੋ। ਆਏ ਇੱਧਰ ਘੁੰਮ ਲਏ, ਉੱਧਰ ਘੁੰਮ ਲਏ, ਟਰੈਕਟਰ ਤੇ ਇੱਧਰ ਗਾਣੇ ਲਾ ਕੇ ਘੁੰਮ ਲਿਆ, ਇਹ ਕੀ ਹੈ? ਕਈ ਟਰੈਕਟਰ ਵਾਲੇ ਵੀਰ ਮਿਲੇ ਜਿਹੜੇ ਟਰੈਕਟਰਾਂ ਦੇ ਵਿੱਚ ਗਾਣੇ ਲਾ ਕੇ ਕਦੀ ਇੱਧਰ ਜਾ ਰਹੇ ਨੇ, ਕਦੀ ਉੱਧਰ ਜਾ ਰਹੇ ਨੇ, ਗੋਬਿੰਦ ਦੇ ਲਾਲ ਸੂਬਿਆ ਸਮਝੀਂ ਨਾ ਡਰ ਜਾਣਗੇ। ਮੈਂ ਕਿਹਾ, ਵੀਰੇ, ਬਹੁਤ ਵਧੀਆ, ਤੁਸੀਂ ਬੜੇ ਵਧੀਆ ਵਧੀਆ ਗੀਤ ਲਾਏ ਹੋਏ ਨੇ, ਇਤਿਹਾਸਕ ਗੀਤ ਲਾਏ ਹੋਏ ਨੇ, ਕੁਝ ਸਿੱਖਣ ਨੂੰ, ਕੁਝ ਜਾਣਨ ਨੂੰ ਮਿਲਦਾ ਹੈ, ਇੱਕ ਆਪਾਂ ਨੂੰ ਵੀਰ ਰਸ ਦਿੰਦੇ ਨੇ, ਉਹੋ ਜਿਹੇ ਵੀ ਗੀਤ ਲਾਏ ਹੋਏ ਸੀ ਬੱਚਿਆਂ ਨੇ, ਬਹੁਤ ਵਧੀਆ ਗੱਲ ਹੈ। ਪਰ ਕੀ ਆਪਾਂ ਇਤਿਹਾਸ ਤੋਂ ਵੀ ਜੁੜੇ ਹੋਏ ਹਾਂ? ਮੈਂ ਉਹਨਾਂ ਨੂੰ ਸਿਰਫ ਇੱਕੋ ਸਵਾਲ ਪੁੱਛਿਆ ਸੀਗਾ, ਮੈਂ ਇਹ ਦੱਸੋ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਰਹੰਦ ਦੇ ਵਿੱਚ ਨੀਹਾਂ ਦੇ ਵਿੱਚ ਜਿਹੜੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਚਿਣਿਆ ਗਿਆ ਸੀਗਾ, ਉਹ ਕੌਣ ਸਨ?
ਮਾਫੀ ਚਾਹਾਂਗਾ, ਆਪਾਂ ਨੂੰ ਇਹ ਵੀ ਨਹੀਂ ਪਤਾ ਕਿ ਸਰਹੰਦ ਦੀ ਧਰਤੀ ਤੇ ਜਿਹੜੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ, ਉਹਨਾਂ ਦੇ ਨਾਮ ਕੀ ਨੇ। ਮੈਂ ਇਹ ਨਹੀਂ ਕਹਿੰਦਾ ਸਾਰਿਆਂ ਨੂੰ, ਲੇਕਿਨ ਬਹੁਤਿਆਂ ਨੂੰ ਇਹ ਪਤਾ ਹੀ ਨਹੀਂ ਸੀਗਾ। ਉਹ ਇੱਕ ਦੂਜੇ ਨੂੰ ਦੇਖ ਕੇ ਕਹਿੰਦੇ, "ਉਹ ਬਾਈ, ਆਹ ਗੱਲ ਨਾ ਕਰ ਯਾਰ, ਬੜੀ ਬੇਇੱਜ਼ਤੀ ਹੁੰਦੀ ਹੈ।" ਲੈ ਦੱਸ, ਕੋਈ ਅਸੀਂ ਕੋਈ ਕੈਮਰਾ ਨਹੀਂ ਲਾਇਆ, ਕੁਛ ਨਹੀਂ ਲਾਇਆ। ਮੈਂ ਇੱਥੇ ਕਦੇ ਕੈਮਰਾ ਨਹੀਂ ਲਾਉਂਦਾ। ਪਹਿਲਾਂ ਅਸੀਂ ਕੈਮਰਾ ਲਾ ਕੇ ਵੀਡੀਓ ਬਣਾਉਂਦੇ ਸੀ, ਪਰ ਮੈਂ ਮਹਿਸੂਸ ਇਹ ਕੀਤਾ ਕਿ 98% ਨੂੰ ਜਵਾਬ ਨਹੀਂ ਪਤਾ ਹੁੰਦਾ, 98%। ਇਸ ਕਰਕੇ ਅਸੀਂ ਕੈਮਰਾ ਲਾਉਣਾ ਬੰਦ ਕਰਤਾ, ਕਿਉਂਕਿ ਸਾਨੂੰ ਐਂ ਲੱਗਦਾ ਕਿ ਅਸੀਂ ਕਿਸੇ ਦੀ ਪਰਸਨਲ ਤੌਰ ਤੇ ਪਾਰਟੀਕੂਲਰ ਇੱਕ ਬੰਦੇ ਦੀ ਇਨਸਲਟ ਨਹੀਂ ਕਰਨੀ। ਅਸੀਂ ਇਹ ਦੇਖਣਾ ਕਿ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਚੱਲ ਰਿਹਾ, ਇਹਨੂੰ ਸੁਧਾਰਨਾ, ਮਿਲ ਕੇ ਸੁਧਾਰਨਾ। ਤੇ ਉਹ ਜਿਹੜੇ ਵੀ ਵੀਰ ਭੈਣ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ, ਸੁਧਾਰ ਕਰੋ। ਤੁਸੀਂ ਧਾਰਮਿਕ ਸਥਾਨ ਕਿਸੇ ਵੀ ਜਾਂਦੇ ਹੋ, ਉੱਥੇ ਜਾ ਕੇ ਉੱਥੇ ਦਾ ਇਤਿਹਾਸ ਵੀ ਪੜ੍ਹੋ, ਔਰ ਜਦ ਜਾਂਦੇ ਹੋ ਨਾ, ਸੱਭਿਅਕ ਤਰੀਕੇ ਨਾਲ ਜਾਓ ਭਾਈ, ਦੇਖੋ ਉੱਥੇ ਕੀ ਕੁਛ ਹੋਇਆ, ਉਹ ਜਾਣੋ, ਔਰ ਆਪਣੀ ਸ਼ਬਦਾਵਲੀ ਜਿਹੜੀ ਹੈ ਉਹ ਸਹੀ ਰੱਖੋ। ਹੋ ਸਕਦਾ ਤੁਸੀਂ ਪਿੰਡ ਦੇ ਵਿੱਚ ਤੁਹਾਨੂੰ ਕਿਸੇ ਨੇ ਰੋਕ ਟੋਕ ਨਹੀਂ ਕੀਤੀ ਹੋਵੇ, ਪਰ ਜੋ ਤੁਹਾਡੀ ਸ਼ਬਦਾਵਲੀ ਹੈ ਉਹ ਬਹੁਤ ਜ਼ਿਆਦਾ ਗਲਤ ਹੈ, ਉਹਨੂੰ ਸੁਧਾਰੋ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।